ਇਹ ਜਿਹੜਾ ਦੁੱਧ ਇੱਕ ਮੇਨ ਸਾਡਾ ਜਿਹੜੇ ਭੋਜਨ ਦਾ ਇੱਕ ਹਿੱਸਾ, ਚਾਹੇ ਉਹ ਮਠਾਈਆਂ ਨੇ, ਮਠਾਈ ਦਾ ਹਿੱਸਾ। ਜੇ ਦੁੱਧ ਅੱਛਾ ਹੋਏਗਾ ਤਾਂ ਮਠਾਈਆਂ ਅੱਛੀਆਂ ਬਣਨਗੀਆਂ। ਇੰਡੀਆ ਧਾਰਮਿਕ ਦੇਸ਼ ਕਹਿਲਾਉਂਦਾ ਹੈ, ਇਹ ਪਾਪ ਤੇ ਪੁੰਨ ਦੀ ਪਰਿਭਾਸ਼ਾ ਨੂੰ ਸਮਝਦਾ ਔਰ ਕਿੱਥੇ ਜਾ ਕੇ ਫਿਰ ਤਾਂ ਪੁੰਨ ਵਾਲੀ ਤਾਂ ਗੱਲ ਕੋਈ ਰਹੀ ਨਹੀਂ, ਕਿਉਂਕਿ ਪਾਪ ਹੀ ਪਾਪ ਆ ਜਾਏਗਾ। ਦੁੱਧ ਦੇ ਪੁੱਤ ਦੇ ਵਿੱਚ ਮਿਲਾਵਟ ਹੋ ਜੇ ਬਾਕੀ ਰਹਿ ਕੀ ਗਿਆ? ਪਾਣੀ ਮਾੜਾ ਨਹੀਂ ਹੈ, ਦੁੱਧ ਦੇ ਵਿੱਚ ਜਿਹੜੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲਾਈਆਂ ਜਾਂਦੀਆਂ ਨੇ। ਦੁੱਧ ਯੂਪੀ ਤੋਂ ਆਉਂਦਾ, ਦੁੱਧ ਬਿਹਾਰ ਤੋਂ ਆਉਂਦਾ, ਐਡੀ ਐਡੀ ਦੂਰੋਂ ਸਾਡੇ ਪੰਜਾਬ ਨੂੰ ਦੁੱਧ ਆ ਰਿਹਾ, ਮਿਲਾਵਟ ਵਾਲਾ ਆ ਰਿਹਾ, ਬਿਲਕੁਲ ਆ ਰਿਹਾ। ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਕਈ ਚੀਜ਼ਾਂ ਚੈੱਕ ਕਰਾਈਆਂ, ਤੁਸੀਂ ਖਾਧੀਆਂ। ਮੈਂ ਤੁਹਾਨੂੰ ਕੀ ਪੁੱਛਿਆ? ਤੁਸੀਂ ਕਿਹਾ ਯਾਰ ਮੇਰੇ ਘਰ ਵਾਲਾ ਸਵਾਦ ਆ। ਦਹੀਂ ਤੁਸੀਂ ਖਾਧੀ, ਪਨੀਰ ਤੁਸੀਂ ਖਾਧਾ। ਸ਼ਾਇਦ ਤੁਸੀਂ ਇਹ ਵੀ ਗੱਲ ਕਹੀ ਮੈਂ ਜਿਹਾ ਪਨੀਰ ਨਹੀਂ ਕਦੀ ਖਾਧਾ। ਮੈਂ ਪਨੀਰ 'ਚ ਕੋਈ ਦੇਸੀ ਘੀ ਨਹੀਂ ਪਾਇਆ। ਲੋਕੀ ਕਹਿੰਦੇ ਅਸੀਂ ਦੇਸੀ ਘੀ ਦੀ ਮਠਾਈ ਬਣਾਉਂਦੇ ਹਾਂ, ਕਿਸੇ ਬਰਫੀ 'ਚ ਦੇਸੀ ਘੀ ਨਹੀਂ ਪੈਂਦਾ। ਹੁਣ ਦੇਸੀ ਘੀ ਦੀ ਮਠਾਈ ਕਹਿ ਕੇ ਵੇਚਿਆ ਜਾਂਦਾ। ਜੋ ਤੁਹਾਡਾ ਖੋਆ ਪਿਓਰ ਆ, ਦੁੱਧ ਪਿਓਰ ਆ, ਤੇ ਦੇਸੀ ਘੀ ਕਾਹਦਾ ਪਾਓਗੇ ਤੁਸੀਂ? ਇਹ ਦੇਖੋ ਜੀ, ਇਹਨੂੰ ਤੁਸੀਂ ਹੁਣ ਸ਼ਰੇਆਮ ਦੇਖ ਸਕਦੇ ਹੋ, ਇਹ ਗੋਲ ਹੀ ਨਹੀਂ ਬਣਿਆ, ਮੱਖਣ ਬਣ ਗਿਆ। ਇਹ ਪਨੀਰ ਆ, ਇਹ 'ਚ ਮੁਲਾਇਮ ਪਾਣਾ। ਜੇ ਤੁਸੀਂ ਸਿੰਥੈਟਿਕ ਪਨੀਰ ਲਾਓਗੇ ਨਾ, ਰਬੜ ਬਣ ਜਾਣਾ, ਗੋਲੀ ਬਣ ਜਾਣਾ ਉਹਨੇ।
ਜਦੋਂ ਇਹਨਾਂ ਦੀ ਸ਼ਾਪ ਖੁੱਲੀ ਸੀ ਨਾ 1993 ਵਿੱਚ, ਉਦੋਂ ਤੋਂ ਲੈ ਰਹੀ ਹਾਂ। ਉਦੋਂ 7.5 ਰੁਪਏ ਰੇਟ ਸੀ, ਅੱਜ 62 ਹੋ ਗਿਆ। ਦੁੱਧ ਨਹੀਂ ਛੱਡਿਆ।
ਦੁੱਧ ਨਹੀਂ ਛੱਡਿਆ ਤੁਸੀਂ?
ਦੁੱਧ ਨਹੀਂ ਛੱਡਿਆ, ਕਿਉਂਕਿ ਉਹਦੇ ਵਿੱਚੋਂ ਹੀ ਮੇਰਾ ਘਿਓ ਵੀ ਨਿਕਲ ਆਉਂਦਾ। ਮੈਨੂੰ ਉਹ ਸਸਤਾ ਪੈ ਜਾਂਦਾ ਉਲਟਾ। ਮਲਾਈ ਬਹੁਤ ਅੱਛੀ ਆਉਂਦੀ ਹੈ ਔਰ ਇਹਨਾਂ ਨੇ ਇੱਕ ਸੁਗੰਧ ਖਾਧੀ ਹੋਈ ਹੈ ਕਿ ਅਸੀਂ ਦੁੱਧ ਦੇ ਵਿੱਚ ਪਾਣੀ ਨਹੀਂ ਪਾਉਣਾ। ਰੇਟ ਬੇਸ਼ੱਕ ਵੇਰਕਾ ਦੇ ਲੈਵਲ ਦੇ ਉੱਤੇ ਚੱਲਣਾ, ਪਰ ਪਾਣੀ ਨਹੀਂ ਪਾਉਣਾ ਹੈ।
ਮੇਰੇ ਪਰਿਵਾਰ ਦੇ ਵਿੱਚ ਜੇ ਕੋਈ ਚੀਜ਼ ਆਏਗੀ, ਘੀ ਵੀ ਇਹੀ ਲੈ ਕੇ ਜਾਊਂਗਾ ਔਰ ਦਹੀਂ ਵੀ, ਦੁੱਧ ਵੀ ਇਹੀ। ਮੇਰਾ ਸਪੈਸ਼ਲ ਕੁਛ ਨਹੀਂ ਹੁੰਦਾ, ਰਸਮਲਾਈ ਵੀ ਇਹੀ ਲੈ ਕੇ ਜਾਊਂਗਾ। ਪਹਿਲਾਂ ਮੇਰੇ ਬੱਚੇ ਖਾਣਗੇ, ਫਿਰ ਤੁਹਾਡੇ ਬੱਚੇ ਖਾਣਗੇ। ਨਹੀਂ, ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਮੈਂ ਨਹੀਂ ਕੰਮ ਕਰਨਾ।
ਪੰਜਾਬ ਦੇ ਫੂਡ ਐਂਡ ਡਰੱਗ ਡਿਪਾਰਟਮੈਂਟ ਵੱਲੋਂ ਇੱਕ ਹੈਰਾਨੀਜਨਕ ਖੁਲਾਸਾ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਖੁੱਲੇ ਦੁੱਧ ਦੇ ਜਿਹੜੇ ਸੈਂਪਲ ਨੇ ਉਹ ਇਸ ਵਕਤ ਫੇਲ ਹੋਏ ਨੇ ਤੇ ਫੇਲ ਵੀ 16% ਜਿਹੜੇ ਸੈਂਪਲ ਨੇ ਉਹ ਹੋਏ ਨੇ। ਇਸੇ ਤਰੀਕੇ ਦੇ ਨਾਲ ਦੇਸੀ ਘਿਓ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਦੇਸੀ ਘਿਓ ਦੇ ਤਕਰੀਬਨ 21% ਜਿਹੜੇ ਸੈਂਪਲ ਨੇ ਉਹ ਫੇਲ ਹੋਏ ਹਨ। ਅਤੇ ਇਸ ਵਕਤ ਅਸੀਂ ਰਿਐਲਿਟੀ ਚੈੱਕ ਕਰਨ ਦੇ ਲਈ ਦੁਕਾਨ ਦੇ ਵਿੱਚ ਮੌਜੂਦ ਹਾਂ, ਸਵੀਟ ਸ਼ਾਪ ਹੈ। ਇੱਥੇ ਜਾਣਾਂਗੇ ਕਿ ਆਖਿਰਕਾਰ ਦੁਕਾਨਦਾਰਾਂ ਵੱਲੋਂ ਕਿਉਂ ਮਿਲਾਵਟ ਜਿਹੜੀ ਆ ਉਹ ਕੀਤੀ ਜਾਂਦੀ ਹੈ, ਕਿਉਂ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ ਤੇ ਪੈਸੇ ਬਚਾਉਣ ਦੀ ਖਾਤਰ ਕੀ ਕੁਝ ਜਿਹੜਾ ਦੁਕਾਨਦਾਰਾਂ ਵੱਲੋਂ ਕੀਤਾ ਜਾਂਦਾ ਹੈ ਅਤੇ ਤਮਾਮ ਹੋਰ ਜਾਣਕਾਰੀ ਜਿਹੜਾ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਵਾਂਗੇ। ਇਸ ਵਕਤ ਅਸੀਂ ਸਵੀਟ ਸ਼ਾਪ ਦੇ ਵਿੱਚ ਮੌਜੂਦ ਹਾਂ, ਜਿੱਥੇ ਜਿਹੜੀਆਂ ਆਪਣੀ ਇਹਨਾਂ ਦੀ ਬੇਕਰੀ ਵੀ ਹੈ ਤੇ ਇੱਥੇ ਹੀ ਮਠਿਆਈਆਂ ਜਿਹੜੀਆਂ ਇਹਨਾਂ ਵੱਲੋਂ ਬਣਾਈਆਂ ਜਾਂਦੀਆਂ, ਤਿਆਰ ਵੀ ਕੀਤੀ ਜਾਂਦੀਆਂ, ਪਨੀਰ ਤਿਆਰ ਕੀਤਾ ਜਾਂਦਾ ਹੈ। ਪਨੀਰ ਦੇ ਸੈਂਪਲ ਸਭ ਤੋਂ ਵੱਧ ਫੇਲ ਹੋਏ, ਦਹੀਂ ਜਿਹੜੀ ਹੈ ਖੁਦ ਤਿਆਰ ਕੀਤੀ ਜਾਂਦੀ ਹੈ ਤੇ ਈਵਨ ਖੁੱਲਾ ਦੁੱਧ, ਜਿਸ ਦੇ ਉੱਤੇ ਸਭ ਤੋਂ ਜ਼ਿਆਦਾ ਵਿਚਾਰ ਜਿਹੜਾ ਇਸ ਵਕਤ ਕੀਤਾ ਜਾ ਰਿਹਾ ਕਿ ਖੁੱਲਾ ਦੁੱਧ ਸਭ ਤੋਂ ਜ਼ਿਆਦਾ ਸੈਂਪਲਾਂ ਦੇ ਵਿੱਚ ਫੇਲ ਹੋ ਰਿਹਾ ਹੈ। ਤਾਂ ਤਮਾਮ ਗੱਲਾਂ ਬਾਰੇ ਜਾਣਾਂਗੇ। ਇੱਥੇ ਸਾਡੇ ਨਾਲ ਸਵੀਟ ਸ਼ਾਪ ਦੇ ਜਿਹੜੇ ਓਨਰ ਨੇ, ਉਹ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸੈਂਪਲਿੰਗ, ਅੱਜ ਜੋ ਸਭ ਤੋਂ ਹੈਡਲਾਈਨ ਚੱਲ ਰਹੀ ਹੈ ਕਿ ਸੈਂਪਲਿੰਗ ਖੁੱਲੇ ਦੁੱਧ ਦੀ ਜਿਹੜੀ ਹੈ ਉਹ ਫੇਲ ਸਾਬਿਤ ਹੋਈ ਹੈ, ਖਾਸ ਕਰ 16% ਜਦੋਂ ਰੇਸ਼ੀਓ ਆ ਜਾਵੇ, ਤਾਂ ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਕੀ ਕਾਰਨ ਬਣਦੇ ਨੇ ਸੈਂਪਲਿੰਗ ਫੇਲ ਹੋਣ ਦੇ? ਕਿ ਵਾਕਈ ਹੀ ਦੁੱਧ ਦੇ ਵਿੱਚ ਮਿਲਾਵਟ ਹੁੰਦੀ ਹੈ? ਕਿਉਂਕਿ ਦੁੱਧ ਹੀ ਤਾਂ ਬੇਸ ਹੈ ਸਭ ਸਾਰੀ ਇੱਕ ਚੀਜ਼ ਦਾ। ਜੇਕਰ ਮਿਠਾਈ ਬਣਨੀ ਹੈ, ਉਹ ਦੁੱਧ ਤੋਂ ਬਣਨੀ ਹੈ, ਪਨੀਰ ਦੁੱਧ ਤੋਂ ਬਣਨਾ, ਦਹੀਂ ਦੁੱਧ ਤੋਂ ਬਣਨਾ, ਈਵਨ ਦੇਸੀ ਘਿਓ ਦਾ ਤਿਆਰ ਹੋਣਾ ਤਾਂ ਉਹ ਵੀ ਦੁੱਧ ਤੋਂ ਹੋਣਾ। ਤਾਂ ਤਮਾਮ ਚੀਜ਼ਾਂ ਦਾ ਬੇਸ ਦੁੱਧ ਹੈ, ਤਾਂ ਦੁੱਧ ਦੇ ਵਿੱਚ ਇਹੋ ਜਿਹੀ ਕੀ ਮਿਲਾਵਟ ਹੁੰਦੀ ਹੈ ਜਿਸ ਦੇ ਕਾਰਨ ਸੈਂਪਲਿੰਗ ਫੇਲ ਹੁੰਦੀ ਹੈ?
ਦੇਖੋ, ਜਿੰਨੀ ਦੁੱਧ ਦੀ ਡਿਮਾਂਡ ਆ, ਸ਼ਾਇਦ ਅਸੀਂ ਓਨਾ ਦੁੱਧ ਪੈਦਾ ਨਹੀਂ ਕਰ ਪਾ ਰਹੇ। ਸਭ ਤੋਂ ਵੱਡੀ ਗੱਲ ਆ। ਮੈਂ ਇੱਥੇ ਆ ਕੇ ਗੱਲ ਹੋਰ ਜ਼ਰੂਰ ਕਹੂੰਗਾ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਦੇ ਮੇਰੇ ਖਿਆਲ ਦੇ ਵਿੱਚ ਇਹ ਜਿਹੜਾ ਦੁੱਧ ਇੱਕ ਮੇਨ ਸਾਡਾ ਜਿਹੜਾ ਭੋਜਨ ਦਾ ਇੱਕ ਹਿੱਸਾ, ਚਾਹੇ ਉਹ ਮਠਿਆਈਆਂ ਨੇ, ਮਠਿਆਈ ਦਾ ਹਿੱਸਾ, ਜੇ ਦੁੱਧ ਅੱਛਾ ਹੋਏਗਾ ਤਾਂ ਮਠਿਆਈਆਂ ਅੱਛੀਆਂ ਬਣਨਗੀਆਂ। ਹੁਣ ਰੀਜਨ ਕੀ ਆ ਇਸ ਚੀਜ਼ ਦਾ? ਰੀਜਨ ਇਹ ਆ ਵੀ ਕੀ ਸਾਡੀਆਂ ਸਰਕਾਰਾਂ ਨੇ ਕਦੀ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਦੁੱਧ ਦਾ ਕਿੱਤਾ ਕਰਨ ਵਾਲਿਆਂ ਨੂੰ, ਜਿਨ੍ਹਾਂ ਨੇ ਮੱਝਾਂ ਰੱਖਣੀਆਂ ਨੇ, ਕਦੀ ਕੋਈ ਇਹੋ ਜਿਹੀ ਆਫਰ ਦਿੱਤੀ ਆ ਵੀ ਲੋਕਾਂ ਦੀ ਹੈਲਥ ਨਾਲ ਜਿਹੜਾ ਖਿਲਵਾੜ ਹੋ ਰਿਹਾ, ਜੇ ਮੱਝਾਂ ਵੱਧ ਤੋਂ ਵੱਧ ਹੋਣਗੀਆਂ ਤੇ ਪਸ਼ੂ ਪਾਲਣ ਵਿਭਾਗ ਵਧੀਆ ਹੋਏਗਾ, ਪਸ਼ੂ ਪਾਲਣ ਵੱਲ ਗੌਰ ਕੀਤੀ ਜਾਏਗੀ, ਤਾਂ ਪਿਓਰ ਦੁੱਧ ਆਏਗਾ, ਮਿਲਾਵਟ ਵਾਲਾ ਨਹੀਂ ਆਏਗਾ। ਕਿਤੇ ਨਾ ਕਿਤੇ ਜਾ ਕੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ। ਔਰ ਦੂਜੀ ਗੱਲ, ਜਿਹੜੇ ਮਿਲਾਵਟ ਕਰਨ ਵਾਲੇ ਨੇ ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਆ ਵੀ ਅਸੀਂ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ, ਤੇ ਬਹੁਤ ਵਧੀਆ ਗੱਲ ਆ। ਇੱਕ ਪਾਸੇ ਸਾਡਾ ਜਿਹੜਾ ਇੰਡੀਆ ਧਾਰਮਿਕ ਦੇਸ਼ ਕਹਿਲਾਉਂਦਾ ਹੈ, ਇਹ ਪਾਪ ਤੇ ਪੁੰਨ ਦੀ ਪਰਿਭਾਸ਼ਾ ਨੂੰ ਸਮਝਦਾ, ਔਰ ਕਿੱਥੇ ਜਾ ਕੇ ਫਿਰ ਤਾਂ ਪੁੰਨ ਵਾਲੀ ਤਾਂ ਗੱਲ ਕੋਈ ਰਹੀ ਨਹੀਂ, ਕਿਉਂਕਿ ਪਾਪ ਹੀ ਪਾਪ ਆ। ਜੇ ਦੁੱਧ ਤੇ ਪੁੱਤ ਦੇ ਵਿੱਚ ਮਿਲਾਵਟ ਹੋ ਜੇ, ਬਾਕੀ ਰਹਿ ਕੀ ਗਿਆ, ਹਨਾ?
ਦੁੱਧ 'ਚ ਅੱਜ ਕੱਲ੍ਹ ਕਹਿੰਦੇ ਦੁੱਧ ਘੱਟ ਪਾਣੀ ਜ਼ਿਆਦਾ ਹੁੰਦਾ ਹੈ।
ਪਾਣੀ ਤੋਂ ਇਲਾਵਾ ਹੋਰ ਬਹੁਤ ਸਾਰੀ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ। ਪਾਣੀ ਹੋਵੇ ਤਾਂ ਸਰ ਜਾਂਦਾ, ਪਾਣੀ ਕਦੇ ਮਾੜਾ ਨਹੀਂ ਹੈ। ਧਰਤੀ ਨੇ ਤਾਂ ਪਾਣੀ ਨੇ ਸਾਨੂੰ ਬਚਾ ਕੇ ਰੱਖਿਆ ਪਿਆ, ਪਾਣੀ ਮਾੜਾ ਨਹੀਂ ਹੈ। ਦੁੱਧ ਦੇ ਵਿੱਚ ਜਿਹੜੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲਾਈਆਂ ਜਾਂਦੀਆਂ ਨੇ, ਦੁੱਧ ਯੂਪੀ ਤੋਂ ਆਉਂਦਾ, ਦੁੱਧ ਬਿਹਾਰ ਤੋਂ ਆਉਂਦਾ, ਐਡੀ ਐਡੀ ਦੂਰੋਂ ਸਾਡੇ ਪੰਜਾਬ ਨੂੰ ਦੁੱਧ ਆ ਰਿਹਾ, ਮਿਲਾਵਟ ਵਾਲਾ ਆ ਰਿਹਾ, ਬਿਲਕੁਲ ਆ ਰਿਹਾ। ਤੇ ਉਹਨਾਂ ਰੋਡਾਂ ਦੇ ਉੱਤੇ ਸਾਡੇ ਜਿਹੜੇ ਇੰਸਪੈਕਟਰ ਨੇ ਜਾਂ ਸਾਡੇ ਡਿਪਾਰਟਮੈਂਟ ਦੇ ਬੰਦੇ ਨੇ, ਕਿੱਥੇ ਨੇ ਉਹ? ਔਰ ਤਿਉਹਾਰਾਂ ਦੇ ਵਿੱਚ ਕਿਉਂ ਯਾਦ ਆਉਂਦੀ ਆ? ਅੱਜ ਹੈਲਥ ਡਿਪਾਰਟਮੈਂਟ ਨੂੰ ਤਿਉਹਾਰਾਂ ਜਾ ਕੇ ਯਾਦ ਆਉਂਦੀ ਆ, ਪੂਰਾ ਸਾਲ ਕਿਉਂ ਨਹੀਂ ਸੈਂਪਲਿੰਗ ਕਰਦੇ ਬਾਈ? ਡਿਊਟੀ ਆ, ਫੋਰਨ ਦੇ ਵਿੱਚ ਰੂਲ ਨੇ, ਜਿਹੜਾ ਤੁਸੀਂ ਪ੍ਰੋਡਕਟ ਬਣਾ ਰਹੇ ਹੋ ਪਹਿਲਾਂ ਸੈਂਪਲ ਪਾਸ ਕਰਾਓ, ਫਿਰ ਤੁਸੀਂ ਪ੍ਰੋਡਕਟ ਨੂੰ ਸੇਲ ਕਰੋ। ਕਿਉਂ ਸਰਕਾਰ ਰੂਲ ਨਹੀਂ ਬਣਾਉਂਦੀ ਹੈ? ਜਾਂ ਬਣਾਉਣਾ ਚਾਹੀਦਾ, ਬਿਲਕੁਲ ਬਣਾਉਣਾ ਚਾਹੀਦਾ।
ਅੱਜ ਅਸੀਂ ਸਵਾਲ ਵੀ ਕੀਤਾ ਸੀ ਡਾਇਰੈਕਟਰ ਨੂੰ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਰੂਟੀਨ ਸੈਂਪਲਿੰਗ ਹੈ, ਸੈਂਪਲਿੰਗ ਫਿਲਿੰਗ ਸਾਡੀ ਕੀਤੀ ਗਈ ਹੈ, ਰੂਟੀਨ ਸੈਂਪਲਿੰਗ ਫਿਲਿੰਗ ਹਰ ਸਾਲ ਕਰਦੇ ਹਾਂ ਅਸੀਂ, ਈਅਰਲੀ ਕਰਦੇ ਹਾਂ ਅਸੀਂ। ਉਹਨਾਂ ਨੇ ਵੀ ਸਵਾਲ ਕੀਤਾ ਸੀਗਾ ਕਿ ਕੀ ਐਕਸ਼ਨ ਲੈਂਦੇ ਹੋ, ਕਿਉਂ ਨਹੀਂ ਰੋਕਥਾਮ ਹੋ ਰਹੀ ਇਸ ਚੀਜ਼ਾਂ ਦੀ? ਤਾਂ ਉਹ ਕਹਿ ਰਹੇ ਕਿ ਸਾਡੀ ਰੂਟੀਨ ਹੈ ਤੇ ਐਕਸ਼ਨ ਵੀ ਲਿੱਤਾ ਜਾਂਦਾ ਹੈ, ਲੇਕਿਨ ਦੁਕਾਨਦਾਰ ਬਾਜ਼ ਨਹੀਂ ਆ ਰਹੇ।
ਸਰ ਦੇਖੋ, ਗੱਲ ਇੱਦਾਂ ਹੈਗੀ ਆ, ਦੁਕਾਨਦਾਰ ਮੈਂ ਆਪਦੀ ਗੱਲ ਕਰਦਾ, ਮੈਂ ਆਪਣੇ ਜਿਹੜਾ ਮੇਰਾ ਸਵੀਟ ਸ਼ਾਪ ਆ, ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਕਈ ਚੀਜ਼ਾਂ ਚੈੱਕ ਕਰਾਈਆਂ, ਤੁਸੀਂ ਖਾਧੀਆਂ। ਮੈਂ ਤੁਹਾਨੂੰ ਕੀ ਪੁੱਛਿਆ? ਤੁਸੀਂ ਕਿਹਾ ਯਾਰ ਮੇਰੇ ਘਰ ਵਾਲਾ ਸਵਾਦ ਆ। ਦਹੀਂ ਤੁਸੀਂ ਖਾਧੀ, ਪਨੀਰ ਤੁਸੀਂ ਖਾਧਾ। ਸ਼ਾਇਦ ਤੁਸੀਂ ਇਹ ਵੀ ਗੱਲ ਕਹੀ ਮੈਂ ਇਹੋ ਜਿਹਾ ਪਨੀਰ ਨਹੀਂ ਕਦੀ ਖਾਧਾ। ਮੈਂ ਪਨੀਰ 'ਚ ਕੋਈ ਦੇਸੀ ਘੀ ਨਹੀਂ ਪਾਇਆ। ਲੋਕੀ ਕਹਿੰਦੇ ਅਸੀਂ ਦੇਸੀ ਘੀ ਦੀ ਮਠਿਆਈ ਬਣਾਉਂਦੇ ਹਾਂ, ਕਿਸੇ ਬਰਫੀ 'ਚ ਦੇਸੀ ਘੀ ਨਹੀਂ ਪੈਂਦਾ, ਹੁਣ ਦੇਸੀ ਘੀ ਦੀ ਮਠਿਆਈ ਕਹਿ ਕੇ ਵੇਚਿਆ ਜਾਂਦਾ। ਜੋ ਤੁਹਾਡਾ ਖੋਆ ਪਿਓਰ ਆ, ਦੁੱਧ ਪਿਓਰ ਆ, ਤੇ ਦੇਸੀ ਘੀ ਕਾਹਦਾ ਪਾਓਗੇ ਤੁਸੀਂ, ਹੈ ਨਾ? ਜਲੇਬੀ ਦੇਸੀ ਘੀ 'ਚ ਬਣਾਈ ਜਾ ਸਕਦੀ ਹੈ, ਲੱਡੂ ਦੇਸੀ ਘੀ 'ਚ ਬਣਾਇਆ ਜਾ ਸਕਦਾ, ਕਿਉਂਕਿ ਬੂੰਦੀ ਨੂੰ ਬਣਾਉਣਾ ਪੈਂਦਾ। ਸਰ, ਕਿਸੇ ਮਠਿਆਈ ਦੇ ਵਿੱਚ ਗੁਲਾਬ ਜਾਮਣ ਨੂੰ ਦੇਸੀ ਘੀ 'ਚ ਫਰਾਈ ਕੀਤਾ ਜਾ ਸਕਦਾ।
ਪਨੀਰ ਦੀ ਸਭ ਤੋਂ ਜ਼ਿਆਦਾ ਸ਼ਿਕਾਇਤ ਆਉਂਦੀ ਹੈ। ਪਨੀਰ ਤੁਸੀਂ ਕੁਆਲਿਟੀ ਥੋੜ੍ਹਾ ਜਿਹਾ ਦਿਖਾਓਗੇ ਵੀ ਥੋੜ੍ਹਾ ਭੋਰ ਕੀ ਕੁਆਲਿਟੀ ਚੈੱਕ ਕਰਾ ਦਿਓ ਤਾਂ ਪਤਾ ਲੱਗ ਜਾਊਗਾ।
ਬਿਲਕੁਲ ਜੀ, ਦੇਖੋ ਇਹ ਪਨੀਰ ਆ। ਜਦੋਂ ਅਸੀਂ ਪਨੀਰ ਨੂੰ ਖਾਂਦੇ ਹਾਂ, ਸਭ ਤੋਂ
ਕਿੰਨੇ ਫੈਟ ਤੇ ਦੁੱਧ ਦਾ ਹੋਣਾ ਚਾਹੀਦਾ ਜਿਹੜਾ ਦੁੱਧ ਜਿੱਥੋਂ ਪਨੀਰ ਵਧੀਆ ਬਣਦਾ ਹੈ?
ਦੇਖੋ ਪਨੀਰ ਦੀ ਜਿਹੜੀ ਜਿੱਥੇ ਤੱਕ ਫੈਟ ਦੀ ਗੱਲ ਆ, ਜੇ ਕੋਈ 2 ਜਾਂ 3 ਫੈਟ ਦਾ ਵੀ ਪਨੀਰ ਦਾ ਦੁੱਧ ਦਿੰਦਾ ਨਾ ਦੁੱਧ ਦਾ, ਤੇ ਬਹੁਤ ਵਧੀਆ। ਇਹ ਦੇਖੋ ਜੀ, ਇਹਨੂੰ ਤੁਸੀਂ ਹੁਣ ਸ਼ਰੇਆਮ ਦੇਖ ਸਕਦੇ ਹੋ, ਇਹ ਗੋਲ ਹੀ ਨਹੀਂ ਬਣਿਆ, ਮੱਖਣ ਬਣ ਗਿਆ। ਇਹ ਪਨੀਰ ਆ, ਇਹ 'ਚ ਮੁਲਾਇਮ ਪਾਣਾ। ਜੇ ਤੁਸੀਂ ਸਿੰਥੈਟਿਕ ਪਨੀਰ ਲਾਓਗੇ ਨਾ, ਰਬੜ ਬਣ ਜਾਣਾ, ਗੋਲੀ ਬਣ ਜਾਣਾ, ਉਹਨੇ ਟਾਈਟ ਹੋ ਜਾਣਾ।
ਸਿੰਥੈਟਿਕ ਰਬੜ ਬਣ ਜਾਏਗਾ।
ਹਾਂ, ਬਿਲਕੁਲ ਬਣੇਗਾ ਜੀ।
ਉਹ ਸਿੰਥੈਟਿਕ ਬਣਦਾ ਕਿੱਥੋਂ?
ਜੇ ਮਿਲਾਵਟ
ਮਿਲਾਵਟ ਕੀ ਕੀ ਪਾਇਆ ਕੀ ਜਾਂਦਾ ਇਹੋ ਜਿਹਾ ਉਸ 'ਚ?
ਦੇਖੋ, ਉਹ ਤਾਂ ਜੀ ਅਸੀਂ ਕਦੇ ਯੂਜ਼ ਨਹੀਂ ਚੀਜ਼ਾਂ ਕੀਤੀਆਂ, ਬਣਾਉਣ ਵਾਲੇ ਜਾਣਦੇ ਨੇ, ਪਰ ਮੈਂ ਬਾਹਰੋਂ ਪਨੀਰ ਨਹੀਂ ਲੈਂਦਾ, ਮੈਂ ਆਪਣਾ ਬਣਾਉਣਾ।
ਤੁਸੀਂ ਆਪਣਾ ਬਣਾਉਂਦੇ ਹੋ?
ਮੇਰੇ ਕੋਲ ਗਾਹਕ ਖੜੇ ਨੇ ਜੀ, ਪੁੱਛ ਸਕਦੇ ਹੋ। ਮੇਰੇ ਕੋਲ ਕਈ ਵਾਰ 8 ਵਜੇ ਪਨੀਰ ਖਤਮ ਹੋ ਜਾਂਦਾ, ਮੈਂ ਬਾਹਰੋਂ ਲੈ ਕੇ ਨਹੀਂ ਵੇਚਦਾ, ਆਪਣੀ ਦੁਕਾਨ ਦਾ ਆਪ ਬਣਾ ਕੇ ਵੇਚਾਂਗਾ ਸਰ। ਮੈਂ ਕਿਤੋਂ ਬਾਹਰੋਂ ਕਿਲੋ ਪਨੀਰ ਲੈ ਕੇ ਆਪਣੀ ਦੁਕਾਨ 'ਤੇ ਰੱਖਿਆ ਨਹੀਂ ਕਦੀ ਕਿਸੇ ਕੋਲੋਂ। ਮੇਰੇ ਕੋਲ ਗਾਹਕ ਨੇ ਬਹੁਤ ਸਾਰੇ, ਤੁਹਾਨੂੰ ਬਿਆਨ ਦੇ ਦੇਣਗੇ ਇਸ ਚੀਜ਼ ਦਾ।
ਤੁਸੀਂ ਖੁੱਲਾ ਦੁੱਧ ਪਾ ਰਹੇ ਹੋ, ਖੁੱਲਾ ਦੁੱਧ ਦੇ ਰਹੇ ਹੋ, ਤਾਂ ਖੁੱਲਾ ਦੁੱਧ ਦੀ ਸੈਂਪਲਿੰਗ ਤਾਂ ਸਭ ਤੋਂ ਜ਼ਿਆਦਾ ਫੇਲ ਹੋਈ ਹੈ ਐਤਕੀ ਇਸ ਵਾਰ।
ਸਰ ਦੇਖੋ, ਆਹ ਸਾਡੇ ਕਸਟਮਰ ਖੜੇ ਨੇ, ਇਹ ਦੁੱਧ ਮੇਰੇ ਖਿਆਲ ਡੇਲੀ ਲੈ ਕੇ ਆਉਂਦੇ ਨੇ, ਇਹਨਾਂ ਕੋਲੋਂ ਪੁੱਛ ਲਓ ਜੀ ਮਾੜਾ ਜਿਹਾ ਇੱਕ ਵਾਰੀ ਵੀ ਕਿਵੇਂ ਲੱਗਦਾ।
ਡੇਲੀ ਲੈ ਕੇ ਜਾਂਦੇ ਹੋ ਦੁੱਧ?
ਸਰ, ਮੈਂ ਜਦੋਂ ਇਹਨਾਂ ਦੀ ਸ਼ਾਪ ਖੁੱਲੀ ਸੀ ਨਾ 1993 ਵਿੱਚ, ਉਦੋਂ ਤੋਂ ਲੈ ਰਹੀ ਹਾਂ। ਉਦੋਂ 7.5 ਰੁਪਏ ਰੇਟ ਸੀ, ਅੱਜ 62 ਹੋ ਗਿਆ। ਦੁੱਧ ਨਹੀਂ ਛੱਡਿਆ, ਦੁੱਧ ਨਹੀਂ ਛੱਡਿਆ, ਕਿਉਂਕਿ ਉਹਦੇ ਵਿੱਚੋਂ ਹੀ ਮੇਰਾ ਘਿਓ ਵੀ ਨਿਕਲ ਆਉਂਦਾ, ਮੈਨੂੰ ਉਹ ਸਸਤਾ ਪੈ ਜਾਂਦਾ ਉਲਟਾ।
ਦੁੱਧ ਨਹੀਂ ਛੱਡਿਆ ਤੁਸੀਂ? ਅੱਛਾ,
ਮਲਾਈ ਬਹੁਤ ਅੱਛੀ ਆਉਂਦੀ ਹੈ ਔਰ ਇਹਨਾਂ ਨੇ ਇੱਕ ਸੁਗੰਧ ਖਾਧੀ ਹੋਈ ਹੈ ਕਿ ਅਸੀਂ ਦੁੱਧ ਦੇ ਵਿੱਚ ਪਾਣੀ ਨਹੀਂ ਪਾਉਣਾ। ਰੇਟ ਬੇਸ਼ੱਕ ਵੇਰਕਾ ਦੇ ਲੈਵਲ ਦੇ ਉੱਤੇ ਚੱਲਣਾ, ਪਰ ਪਾਣੀ ਨਹੀਂ ਪਾਉਣਾ।
ਜਿਸ ਤਰ੍ਹਾਂ ਨਾਲ ਕਹਿ ਰਹੇ ਨੇ ਕਿ ਸਿਹਤ ਨਾਲ ਖਿਲਵਾੜ ਨਹੀਂ ਕਰਨਾ।
ਹੋਰ ਵੀ ਸਰ ਬਹੁਤ ਸਾਰੇ ਕਸਟਮਰ ਨੇ, ਮੇਰੇ ਕੋਈ ਮਾਮੇ ਦਾ ਮੁੰਡਾ ਨਹੀਂ, ਭੂਆ ਦੀ ਕੁੜੀ ਨਹੀਂ, ਨਾ ਚਾਚੇ ਦਾ ਮੁੰਡਾ, ਇਹ ਕਸਟਮਰ ਨੇ ਸਾਰੇ, ਇਹ ਮੇਰੇ ਕੋਲ ਪ੍ਰੋਡਕਟ ਲੈ ਕੇ ਯੂਜ਼ ਕਰਦੇ ਨੇ ਇਹ ਸਾਰੇ।
ਅੱਛਾ, ਦਹੀਂ ਦੀ ਸਭ ਤੋਂ ਜ਼ਿਆਦਾ ਸ਼ਿਕਾਇਤ ਹੁੰਦੀ ਹੈ। ਦਹੀਂ ਦੀ ਵੀ ਕਈ ਵਾਰ ਹੁੰਦਾ ਨਾ ਕਿ ਕੈਮੀਕਲ ਲਗਾ ਕੇ ਉਹਨੂੰ ਪ੍ਰੀਜ਼ਰਵ ਕੀਤਾ ਜਾਂਦਾ, ਬਚਾਇਆ ਜਾਂਦਾ, ਵੱਧ ਸਮਾਂ ਕੱਢਦੇ। ਦਹੀਂ ਦਾ ਕੀ ਮੈਟਰ ਰਹਿੰਦਾ ਹੈ?
ਇੱਕ ਸਕਿਮਡ ਮਿਲਕ ਕਹਿੰਦੇ ਨੇ ਅਸੀਂ, ਸਪਰੇਟਾ ਮਿਲਕ। ਜੇ ਕੋਈ ਵੀ ਵਪਾਰੀ ਕੱਲੇ ਸਪਰੇਟੇ ਦੀ ਦਹੀਂ ਲਾ ਕੇ ਵੀ ਦੇ ਦੇ ਤਾਂ ਮੈਂ ਕਹਿੰਦਾ ਗਨੀਮਤ ਆ ਯਾਰ, ਉਹ 'ਚ ਕੋਈ ਘੱਟ ਤੋਂ ਘੱਟ ਮਾੜੀ ਚੀਜ਼ ਤਾਂ ਨਹੀਂ ਹੈ, ਹੈ ਨਾ? ਸੋ ਦਹੀਂ ਦੇ ਵਿੱਚ ਕੋਈ ਚੀਜ਼ਾਂ ਇਹੋ ਜਿਹੀਆਂ, ਦੇਖੋ ਦਹੀਂ ਹੈ ਇਹ, ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਤੁਸੀਂ ਸਾਰੇ ਚਮਚ ਲਾ ਕੇ ਦੇਖੋ ਤੁਹਾਡੇ ਕੀ ਸਵਾਦ ਦਾ ਫਰਕ ਆ ਤੁਹਾਨੂੰ, ਤੁਸੀਂ ਆਪ ਲਾ ਕੇ ਦੇਖੋ। ਇਹ ਮੈਂ ਘਰੋਂ ਨਹੀਂ ਲੈ ਕੇ ਆਇਆ, ਇੱਥੋਂ ਹੀ ਆ।
ਜਾਂ ਘਰ ਦਾ ਟੇਸਟ ਹੁੰਦਾ ਨਾ।
ਉਹ ਆਇਆ ਨਾ, ਤੁਸੀਂ ਦੇਖੋ ਪਨੀਰ ਤੁਸੀਂ ਦੇਖਿਆ ਹਾਲੇ ਖਾਧਾ ਨਹੀਂ, ਇਹ ਵੀ ਖਾ ਕੇ ਦੇਖ ਲਓ ਇੱਕ ਵਾਰੀ ਪਲੀਜ਼।
ਮੈਂ ਇੱਕ ਵਾਰੀ ਕਹੂੰਗਾ ਕਿ ਵੈਸੇ ਟੁੱਟਣ ਤੋਂ ਹੀ ਪਤਾ ਲੱਗ ਜਾਂਦਾ।
ਇੱਕ ਵਾਰੀ ਮੂੰਹ 'ਚ ਪਾ ਕੇ ਦੇਖੋ ਤੁਸੀਂ, 2 ਮਿੰਟ ਲਾ ਦਿਓ ਪਲੀਜ਼, ਹਨਾ। ਸੋ ਇਹ 'ਚ ਕੀ ਆ, ਔਰ ਇੱਕ ਗੱਲ ਤਾਂ ਅਸੀਂ ਵਾਅਦਾ ਕਰਦੇ ਹਾਂ ਹਮੇਸ਼ਾ, ਮੇਰੇ ਪਰਿਵਾਰ ਦੇ ਵਿੱਚ ਜੇ ਕੋਈ ਚੀਜ਼ ਆਏਗੀ, ਘੀ ਵੀ ਇਹੀ ਲੈ ਕੇ ਜਾਊਂਗਾ ਔਰ ਦਹੀਂ ਵੀ, ਦੁੱਧ ਵੀ ਇਹੀ, ਮੇਰਾ ਸਪੈਸ਼ਲ ਕੁਛ ਨਹੀਂ ਹੁੰਦਾ, ਰਸਮਲਾਈ ਵੀ ਇਹੀ ਲੈ ਕੇ ਜਾਊਂਗਾ। ਪਹਿਲਾਂ ਮੇਰੇ ਬੱਚੇ ਖਾਣਗੇ, ਫਿਰ ਤੁਹਾਡੇ ਬੱਚੇ ਖਾਣਗੇ। ਨਹੀਂ ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਮੈਂ ਨਹੀਂ ਕੰਮ ਕਰਨਾ। ਜੇ ਮੈਂ ਜ਼ਹਿਰੇ ਲੋਕਾਂ ਨੂੰ ਖਿਲਾਉਣੇ ਆ ਯਾਰ, ਤਾਂ
ਕੀ ਵਾਕਈ ਦੁਕਾਨਦਾਰਾਂ ਵੱਲੋਂ ਲਾਲਚ ਕਰ ਲਿੱਤਾ ਜਾਂਦਾ, ਜਿਸ ਦੇ ਕਾਰਨ ਸੈਂਪਲ ਫੇਲ ਹੋ ਜਾਂਦੇ ਨੇ, ਜਿਹੜੀ ਸੈਂਪਲਿੰਗ ਭਰੀ ਜਾਂਦੀ ਹੈ?
ਕਰਦੇ ਸਰ, ਕਰਦੇ ਨੇ। ਐਂ ਦੱਸੋ ਮੈਨੂੰ ਕੋਈ ਇੱਕ ਕਿੱਤਾ ਇੰਡੀਆ ਦਾ ਮੈਨੂੰ ਉਹ ਦੱਸ ਦਿਓ ਜਿਹੜਾ ਪਿਓਰਟੀ ਨਾਲ ਹੁੰਦਾ ਹੋਵੇ, ਉਹ ਕਿੱਤੇ ਦਾ ਨਾਮ ਲੈ ਲਓ ਤੁਸੀਂ। ਜਦੋਂ ਕਿਉਂ ਚੀਜ਼ਾਂ ਖਰਾਬ ਨੇ? ਜਦੋਂ ਵੋਟਾਂ ਮੰਗਣ ਵੇਲੇ ਸ਼ਰਾਬਾਂ ਪਲਾਈਆਂ ਜਾਂਦੀਆਂ, ਲਾਲਚ ਦਿੱਤਾ ਜਾਂਦਾ, ਤੇ ਫਿਰ ਸਰ ਜਿਹੜੇ ਦੁਕਾਨਦਾਰ ਲੋਕ, ਕੋਈ ਬਿਜ਼ਨਸਮੈਨ ਆ, ਇਹਨਾਂ ਲੋਕਾਂ ਦੇ ਪੈਸਾ ਲਾਉਂਦੇ ਨੇ, ਫਿਰ ਇਹਨਾਂ ਦੀ ਆਪਣੀ ਸਰਕਾਰ ਹੈ, ਫਿਰ ਰੋਕਣ ਵਾਲਾ ਕੌਣ ਆ ਸਰ?
ਕਿੰਨੇ ਫੈਟ ਤੱਕ ਤੁਸੀਂ ਲੈ ਲੈਂਦੇ ਹੋ ਜਿੱਥੋਂ ਅੱਗੇ ਪ੍ਰੋਡਕਟ ਤਿਆਰ ਕਰਦੇ ਹੋ? ਤੁਸੀਂ ਵੀ ਫੈਟ ਕਰਕੇ ਚੈੱਕ ਕਰਕੇ ਲੈਂਦੇ ਹੋ ਜਾਂ
ਸਰ ਸਾਡੇ ਕੋਲ ਇਹ ਹੁੰਦਾ, ਦੇਖੋ ਐ ਹੁੰਦਾ, ਸਾਡੇ ਕੋਲ ਸਾਡੇ ਪਿੰਡਾਂ 'ਚ ਡੈਰੀਆਂ ਨੇ, ਸਾਡੀ ਫੈਟ ਵਾਲੀਆਂ ਜਿਹੜੀਆਂ ਮਸ਼ੀਨਾਂ ਹੁੰਦੀਆਂ ਲੱਗੀਆਂ ਹੋਈਆਂ ਨੇ, ਸੈਂਪਲ ਭਰ ਕੇ ਅਸੀਂ ਚੈੱਕ ਕਰਦੇ ਹਾਂ ਪਹਿਲਾਂ। ਉਹਦੇ ਵਿੱਚ ਅਸੀਂ ਕੀ ਦੇਖਣਾ ਹੁੰਦਾ, ਅਸੀਂ ਫੈਟ ਦੇਖਣੀ ਆ, ਕਿਤੇ ਯੂਰੀਆ ਵਗੈਰਾ ਕੁਝ ਜ਼ਿਆਦਾ ਤਾਂ ਨਹੀਂ ਹੈਗਾ ਉਹ 'ਚ, ਅਸੀਂ ਉਹ ਦੇਖਣਾ, ਠੀਕ ਹੈ ਨਾ। ਜਦੋਂ ਸਾਡੀ ਮੇਜ਼ ਦਾ ਦੁੱਧ ਹੋ ਗਿਆ,
ਕੀ ਯੂਰੀਆ ਵਾਕਈ ਹੀ ਰਲਾਇਆ ਜਾਂਦਾ ਹੈ?
ਬਿਲਕੁਲ ਲੋਕੀ ਰਲਾਉਂਦੇ ਨੇ ਜੀ, ਬਹੁਤ ਕੁਝ ਦੁੱਧ 'ਚ ਬਹੁਤ ਸਾਰੀਆਂ ਮਿਲਾਵਟਾਂ ਨੇ, ਇੱਕ ਮਿਲਾਵਟ ਨਹੀਂ ਹੈ। ਅਰੇ ਬਾਈ ਬਹੁਤ ਸਾਰੀਆਂ ਕਰਦੇ ਨੇ। ਮੈਂ ਦੇਖੋ ਟੈਂਕਰ ਟੈਂਕਰ ਜਾ ਰਹੇ ਨੇ, ਰਸਤੇ 'ਚ ਘਿਰ ਕੇ ਚੈੱਕ ਕਰੋ ਉਹਨੂੰ, ਜੇ ਉਹ ਤੁਹਾਨੂੰ ਲੱਗਦਾ ਵੀ ਖਰਾਬ ਆ, ਉਹਨੂੰ ਡੋਲੋ ਨਾਲ ਦੀ ਨਾਲ ਉੱਥੇ, ਤੇ ਬੰਦੇ ਨੂੰ ਸਜ਼ਾ ਦਿਓ ਯਾਰ। ਖਿਲਵਾੜ ਆ ਯਾਰ, ਮਨੁੱਖੀ ਸਰੀਰ ਨਾਲ ਖਿਲਵਾੜ ਆ। ਇਹੀ ਚੀਜ਼ ਦਿੱਕਤ ਮੈਂ ਪਹਿਲਾਂ ਵੀ ਕਿਹਾ, ਜੇ ਦੁੱਧ ਤੇ ਪੁੱਤ ਦੋਨਾਂ 'ਚ ਮਿਲਾਵਟ ਹੋ ਗਈ ਨਾ, ਤਾਂ ਉਹ ਦੇਸ਼ ਕਦੇ ਕਾਮਯਾਬ ਨਹੀਂ ਹੋ ਸਕਦਾ।
ਤੁਸੀਂ ਦੱਸ ਰਹੇ ਸੀਗੇ ਕਿ ਟਰਾਈ ਸਿਟੀ ਦੇ ਜਿੰਨਾ ਨੇੜਲੇ ਮੱਝਾਂ ਵੀ ਰੱਖੀ ਹੋਈਆਂ ਨੇ ਇਵਨ ਲੋਕਾਂ ਨੇ, ਤੁਸੀਂ ਉਹਨਾਂ ਦਾ ਵੀ ਦੁੱਧ ਨਹੀਂ ਲੈਂਦੇ,
ਨਹੀਂ ਲੈਂਦੇ ਸਰ। ਸਾਨੂੰ ਉਹ ਚੀਜ਼ ਜਿਹੜੀ ਅਸੀਂ ਜਦੋਂ, ਉਹਦਾ ਕਾਰਨ ਇਹ ਆ ਵੀ ਜਿਹੜਾ ਸਾਡਾ ਏਰੀਏ ਦਾ ਫਰਕ ਹੁੰਦਾ ਹਮੇਸ਼ਾ, ਕਈ ਏਰੀਏ ਦੇ ਵਿੱਚ ਜਿਹੜੀ ਜ਼ਮੀਨ ਦੇ ਵਿੱਚ ਆਇਰਨ ਜ਼ਿਆਦਾ ਆ, ਉਹ ਮੱਝਾਂ ਦਾ ਜਿਹੜਾ ਦੁੱਧ ਆ ਉਹਦੇ 'ਚ ਕਾਲਸਪਨ ਆਏਗੀ ਮਲਾਈ ਦੇ ਵਿੱਚ।
ਉਹਦਾ ਕੀ ਕਾਰਨ ਹੈ?
ਤੁਸੀਂ ਪਿਓਰ ਵੀ ਕੱਢ ਲਓ ਜਾ ਕੇ ਇੱਥੋਂ। ਆ ਹੁਣ ਜਿਹੜੀਆਂ ਮੱਝਾਂ ਚੰਡੀਗੜ੍ਹ ਦੇ ਲਾਗ ਰਹਿੰਦੀਆਂ ਨੇ, ਇਹ ਕਿੱਥੇ ਚੁਗਦੀਆਂ ਨੇ ਸਾਰਾ? ਅੱਗੇ ਚੰਡੀਗੜ੍ਹ ਜਾ ਕੇ ਘੁੰਮਦੀਆਂ ਨੇ, ਰਾਤ ਨੂੰ ਛੱਡ ਦਿੰਦੇ ਨੇ, ਸਵੇਰੇ ਲੈ ਜਾਂਦੇ ਨੇ, ਉਹ ਲਿਫਾਫੇ ਖਾਂਦੀਆਂ ਨੇ, ਉਹ ਡਸਟਬਿਨ 'ਚੋਂ ਕੱਢ ਕੇ ਗੰਦ ਖਾਂਦੀਆਂ ਨੇ। ਦੇਖੋ ਜੈਸਾ ਖਿਲਾਓਗੇ ਵੈਸਾ ਪਾਓਗੇ। ਜਦੋਂ ਸਾਡੇ ਜਿਹੜੇ ਪੰਜਾਬ ਦਾ ਜ਼ਰੂਰ ਕੀ ਆ, ਪੰਜਾਬ ਦੇ ਵਿੱਚ ਹਰਾ ਚਾਰਾ ਬੀਜਿਆ ਜਾਂਦਾ ਔਰ ਮੱਝਾਂ ਨੂੰ ਖਿਲਾਇਆ ਜਾਂਦਾ। ਉਹਦੇ ਬਹੁਤ ਸਾਰੇ ਜਿਹੜੇ ਇਹੋ ਜਿਹੇ ਘਰ ਨੇ ਜਿਹੜੇ ਮਤਲਬ ਕਿ ਐਦੀ ਮੱਝਾਂ ਨੂੰ ਛੱਡ ਦਿੰਦੇ ਆ। ਚੰਡੀਗੜ੍ਹ ਤੁਸੀਂ ਕਿਸੇ ਸਵੇਰੇ 4 ਕੁ ਵਜੇ ਚੱਕਰ ਮਾਰਿਓ, ਤੁਹਾਨੂੰ ਪਤਾ ਲੱਗ ਜੂ ਮੱਝਾਂ ਕਿਹੋ ਜਿਹਾ ਤੇ ਅਸੀਂ ਕੀ ਖਾ ਰਹੇ ਹਾਂ। ਉਹ ਗੰਦ ਖਾਂਦੇ ਨੇ, ਗੰਦ ਅਸੀਂ ਖਾ ਰਹੇ ਹਾਂ ਸਰ।
ਕਿਸੇ ਵੀ ਚੀਜ਼ ਦਾ ਬੇਸ ਕਿੱਥੋਂ ਆ? ਧਰਤੀ ਤੋਂ ਬਣਦਾ ਨਾ। ਜੇ ਉੱਥੇ ਜਿਹੜਾ ਚਾਰਾ ਖਾਣਗੇ, ਉਹ ਜਿਹਾ ਦੁੱਧ ਦੇਣਗੇ, ਬਸ ਨੇਚਰਲੀ ਆ।
ਲੱਗਦਾ ਕਿ ਹੁਣ ਇਸ ਚੀਜ਼ ਨੂੰ ਰੋਕਣਾ ਚਾਹੀਦਾ, ਬਾਕੀ ਦੁਕਾਨਦਾਰਾਂ ਨੂੰ ਵੀ ਸੋਚਣਾ ਚਾਹੀਦਾ ਥੋੜਾ ਜਿਹਾ, ਕਿਉਂਕਿ ਤਿਉਹਾਰਾਂ ਦੇ ਦਿਨ ਨੇ ਅੱਗੇ, ਲੋਕਾਂ ਦੀ ਜ਼ਿੰਦਗੀ ਨਾਲ
ਬਿਲਕੁਲ ਜੀ, ਇਹਦੇ ਤੇ ਬਹੁਤ ਗੌਰ ਕਰਨੀ ਚਾਹੀਦੀ ਹੈ। ਮੈਂ ਸਰਕਾਰਾਂ ਨੂੰ ਇੱਕ ਹੋਰ ਅਪੀਲ ਕਰੂੰਗਾ ਵੀ ਜਿਸ ਵਕਤ ਸਾਡਾ ਦੇਸ਼ ਆਜ਼ਾਦ ਹੋਇਆ ਸੀ ਨਾ, ਉਦੋਂ ਦੋ ਚੀਜ਼ਾਂ ਸਾਡੇ ਪੰਜਾਬ ਨੇ ਬਹੁਤ ਵੱਧ ਕੇ ਕੀਤੀਆਂ ਸੀ। ਇੱਕ ਹਰੀ ਕ੍ਰਾਂਤੀ ਆਈ ਸੀ, ਇੱਕ ਚਿੱਟੀ ਕ੍ਰਾਂਤੀ ਆਈ ਸੀ। ਹਰੀ ਕ੍ਰਾਂਤੀ ਬਾਰੇ ਸਾਨੂੰ ਬੋਲਿਆ ਗਿਆ ਸੀ, ਭਾਈ ਆਪਣੇ ਕੋਲ ਫੂਡ ਨਹੀਂ ਹੈ, ਖਾਣ ਨੂੰ ਖੁਰਾਕ ਨਹੀਂ ਹੈ, ਤਾਂ ਸਾਡੇ ਕਿਸਾਨਾਂ ਨੇ, ਜੱਟ ਭਰਾਵਾਂ ਨੇ, ਸਾਡੇ ਸਾਰੇ ਪਰਿਵਾਰਾਂ ਨੇ ਅੱਗੇ ਵੱਧ ਕੇ ਹਰੀ ਕ੍ਰਾਂਤੀ ਲੈ ਕੇ ਆਏ। ਫਿਰ ਜਿਸ ਵਕਤ ਸਾਡੇ ਬੱਚੇ ਕੁਪੋਸ਼ਿਤ ਹੋ ਗਏ ਖੁਰਾਕ ਤੋਂ, ਫਿਰ ਸਾਨੂੰ ਚਿੱਟੀ ਕ੍ਰਾਂਤੀ ਬਾਰੇ ਬੋਲਿਆ ਗਿਆ, ਪਸ਼ੂ ਪਾਲਣ ਵਿਭਾਗ ਬਣਾਏ ਗਏ, ਤਾਂ ਉਹਨਾਂ ਰਾਹੀਂ ਦੁੱਧ ਘਰ ਘਰ ਤੱਕ ਪਹੁੰਚਾਇਆ ਗਿਆ। ਇਹ ਹੁਣ ਵੀ ਮੈਂ ਕਹਿਣਾ ਵੀ ਪਸ਼ੂ, ਜੇ ਤੁਸੀਂ ਕਿਸੇ ਪਿੰਡ ਦੇ ਵਿੱਚ ਚਲੇ ਜਾਓ, ਪਹਿਲਾਂ ਘਰ ਘਰ 'ਚ ਚਾਰ ਚਾਰ ਮੱਝਾਂ ਹੁੰਦੀਆਂ ਸੀ ਸਰ, ਹੁਣ ਪਿੰਡ ਦੇ ਵਿੱਚ ਜੇ 50 ਘਰ ਨੇ ਤਾਂ 30 ਜਿਹੜੇ ਘਰ ਨੇ ਦੁੱਧ ਮੁੱਲ ਲੈ ਕੇ ਪੀ ਰਹੇ ਨੇ, 20 ਕੋਲ ਮੱਝਾਂ ਨੇ। ਫਿਰ ਉਹ ਜਿਹੜਾ ਪਿੰਡ ਦਾ ਦੁੱਧ ਆ ਥੋੜ੍ਹਾ ਬਹੁਤਾ ਡੈਰੀ ਚਲਾ ਜਾਂਦਾ ਜੀ, ਕੁਝ ਲੋਕੀ ਉੱਥੇ ਲੋਕਲ ਲੈ ਲੈਂਦੇ ਆ। ਫਿਰ ਜਿਹੜਾ ਬਾਕੀ ਜਿਹੜਾ ਕੰਮ ਆ ਜੀ, ਤੁਹਾਨੂੰ ਪਤਾ ਹੀ ਆ, ਮਿਲਾਵਟ ਵਾਲੀ ਮਿਲਣਾ, ਬਾਹਰੋਂ ਪਰਚੇਜ ਕਰਨਾ ਜਾਂ ਕਿਸੇ ਨੇ ਆਪ ਬਣਾਉਣਾ, ਤਾਂ ਫਿਰ ਉਹ ਮਿਲਾਵਟੀ ਹੋਏਗੀ। ਤੇ ਸਰਕਾਰਾਂ ਨੂੰ ਇਹਤੇ ਜ਼ੋਰ ਦੇਣਾ ਚਾਹੀਦਾ ਵੀ ਨਹੀਂ ਡਿਮਾਂਡ ਪੂਰੀ।
ਮਤਲਬ ਡਿਮਾਂਡ ਨਹੀਂ ਪੂਰੀ ਹੋ ਰਹੀ, ਬੇਸਿਕਲੀ ਦੁੱਧ ਦੀ ਡਿਮਾਂਡ ਨਹੀਂ ਪੂਰੀ ਹੋ ਰਹੀ, ਕੰਜ਼ੰਪਸ਼ਨ ਆ ਉਹਦੀ ਡਿਮਾਂਡ ਨਹੀਂ ਪੂਰੀ ਹੋ ਰਹੀ।
ਦੇਖੋ, ਜਦੋਂ ਤੁਸੀਂ ਵਧੀਆ ਦੁੱਧ ਲਾਓਗੇ, ਮੈਂ ਤੁਹਾਨੂੰ ਦੱਸਦਾ ਵੀ ਅੱਜ ਜੇ ਤੁਸੀਂ ਕਿਸੇ ਡੈਰੀ ਫਾਰਮ ਵਾਲੇ ਕੋਲ ਦੁੱਧ ਲੈਣ ਜਾਂਦੇ ਹੋ, ਉਹ ਪਹਿਲਾਂ ਕਹੂ ਮੈਨੂੰ 10 ਲੱਖ ਰੁਪਏ ਐਡਵਾਂਸ ਦਿਓ, 5 ਲੱਖ ਰੁਪਏ ਐਡਵਾਂਸ ਦਿਓ, ਉਹ ਆਪਦੀ ਰੇਟ ਮਨ ਮਰਜ਼ੀ ਦੇਊਗਾ। ਜਦੋਂ ਮੈਂ ਆਪਣੀ ਬਰਫੀ ਆਪਦੇ ਰੇਟ 'ਤੇ ਵੇਚ ਰਿਹਾ ਤੇ ਉਹਨੂੰ ਵੀ ਰੇਟ ਅੱਛਾ ਮਿਲਣਾ ਚਾਹੀਦਾ। ਜੇ ਉਹਨੂੰ ਵੀ ਜਿਉਂਦਾ ਰੱਖਣਾ ਤਾਂ ਮੈਨੂੰ ਰੇਟ ਦੇਣਾ ਪੈਣਾ, ਔਰ ਜੇ ਕੁਆਲਿਟੀ ਦੇਣੀ ਤਾਂ ਮੈਨੂੰ ਰੇਟ ਦੇਣਾ ਪੈਣਾ, ਉਹ ਹਰ ਬੰਦੇ ਨੂੰ ਦੇਣਾ ਪੈਣਾ। ਉੱਥੇ ਕੰਜੂਸੀ ਨਾ ਕੀਤੀ ਜਾਵੇ। ਤੇ ਬਾਕੀ ਤਾਂ ਯਾਰ ਹੁਣ ਸਾਰੀ ਸਮਝਦਾਰ ਨੇ, ਮੈਂ ਕਿਸੇ ਨੂੰ ਕੀ ਸਮਝਾਵਾਂ ਨਾ।
ਤਾਂ ਸੈਂਪਲਿੰਗ ਫੇਲ ਤੋਂ ਬਾਅਦ ਦੇ ਵਿੱਚ ਰਿਐਲਿਟੀ ਚੈੱਕ ਜਿਹੜਾ ਉਹ ਕੀਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਦੁੱਧ ਦੇ ਵਿੱਚ ਮਿਲਾਵਟਾਂ ਹੁੰਦੀਆਂ ਨੇ, ਦੁੱਧ ਦੇ ਬਣੀਆਂ ਹੋਈਆਂ ਵਸਤੂਆਂ ਜਿਵੇਂ ਪਨੀਰ, ਦਹੀਂ, ਉਹ ਕਿਸ ਤਰ੍ਹਾਂ ਦੇ ਨਾਲ ਪ੍ਰੀਜ਼ਰਵ ਕੀਤੇ ਜਾਂਦੇ ਨੇ। ਤੇ ਈਵਨ ਦੁਕਾਨਦਾਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਦੁੱਧ ਦੀ ਜਿੰਨੀ ਕੰਜ਼ੰਪਸ਼ਨ ਹੋ ਰਹੀ ਹੈ ਉਨੀ ਡਿਮਾਂਡ ਪੂਰੀ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਨਕਲੀ ਦੁੱਧ ਜਿਹੜਾ ਪੈਦਾ ਹੋ ਰਿਹਾ ਤੇ ਨਕਲੀ ਦੁੱਧ ਪੈਦਾ ਹੋਣ ਤੋਂ ਬਾਅਦ ਦੇ ਵਿੱਚ ਨਕਲੀ ਪਨੀਰ, ਦਹੀਂ ਅਤੇ ਨਕਲੀ ਦੇਸੀ ਘਿਓ ਵਰਗੀਆਂ ਜਿਹੜੀਆਂ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਇਹ ਸੈਂਪਲਿੰਗ ਫੇਲ ਹੁੰਦੀ ਹੈ ਤੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਬਹੁਤ ਸਾਰੇ ਦੁਕਾਨਦਾਰ ਕਰ ਰਹੇ ਨੇ। ਫਿਲਹਾਲ ਉਮੀਦ ਇਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਹਤ ਵਿਭਾਗ ਕਿੰਨਾ ਕੁ ਸਤਰਕ ਰਹਿੰਦਾ ਹੈ, ਕਿਉਂਕਿ ਤਿਉਹਾਰਾਂ ਦੇ ਦਿਨ ਨੇ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕਿੰਨਾ ਕੁ ਐਕਟਿਵ ਹੁੰਦਾ ਹੈ ਤੇ ਕੀ ਕੀ ਸੈਂਪਲਿੰਗ ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੀ ਹੈ ਤੇ ਉਸ ਦੀ ਕੀ ਤਸਵੀਰ ਰਹਿੰਦੀ ਹੈ, ਦੇਖਣ ਯੋਗ ਰਹੇਗੀ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.